ਮਾਨਯੋਗ ਸਪੀਕਰ ਸਾਹਿਬ, ਸੇਵਾਵਾਂ ਅਤੇ ਸਿਹਤ ਕੇਂਦਰਾਂ ਦੀ ਡੋਰ ਸਟੈਪ ਡਿਲੀਵਰੀ। ਸਪੀਕਰ ਸਾਹਿਬ, ਹਰੇਕ ਪੰਜਾਬੀ ਨੂੰ ਭ੍ਰਿਸ਼ਟਾਚਾਰ ਮੁਕਤ ਅਤੇ ਕੁਸ਼ਲ ਅਤੇ ਮੁਸ਼ਕਲ ਰਹਿਤ ਸ਼ਾਸਨ ਦੇਣਾ ਸਾਡੀ ਸਰਕਾਰ ਦਾ ਮੂਲ ਮਿਸ਼ਨ ਹੈ ਸਰ। ਅਸੀਂ ਦਸੰਬਰ ਦੋ ਹਜ਼ਾਰ ਤੇਈ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਨਾਲ ਇਸ ਦਿਸ਼ਾ ਵੱਲ ਵੱਡਾ ਕਦਮ ਪੁੱਟਿਆ ਹੈ। ਪੰਜਾਬ ਦੇ ਲੋਕਾਂ ਨੇ ਆਜ਼ਾਦੀ ਤੋਂ ਪਹਿਲਾਂ ਪਹਿਲੀ ਵਾਰ ਇਹ ਕਰਿਸ਼ਮਾ ਦੇਖਿਆ ਕਿ ਉਹਨਾਂ ਨੂੰ ਆਪਣੇ ਕੰਮ ਕਰਵਾਉਣ ਲਈ ਕਿਸੇ ਸਰਕਾਰੀ ਦਫ਼ਤਰ ਨਹੀਂ ਜਾਣਾ ਪੈਂਦਾ ਸੀ, ਕਿਸੇ ਵੀ ਸਰਕਾਰੀ ਦਫ਼ਤਰ ਨਹੀਂ ਜਾਣਾ ਪੈਂਦਾ। ਇਸ ਦੀ ਬਜਾਏ ਉਹ ਸਿਰਫ ਇੱਕ ਹਜ਼ਾਰ ਛਿਹੱਤਰ ਨੰਬਰ ਤੇ ਕਾਲ ਕਰਕੇ ਸਰ ਕਰ ਸਕਦੇ ਹਨ ਅਤੇ ਸੇਵਾ ਸਹਾਇਕ ਉਹਨਾਂ ਦੇ ਘਰ ਆ ਕੇ, ਬੈਨੀਫੀਸ਼ੀਅਰੀ ਦੇ ਘਰ ਆ ਕੇ ਬਿਨਾਂ ਕਿਸੇ ਭ੍ਰਿਸ਼ਟਾਚਾਰ ਦੇ ਨਾਲ ਉਹਨਾਂ ਨਾਲ ਕੰਮ ਕਰੇਗਾ ਸਰ। ਅਸੀਂ ਦੋ ਹਜ਼ਾਰ ਤੇਈ ਵਿੱਚ ਸਰ ਅਸੀਂ ਦੋ ਹਜ਼ਾਰ ਤੇਈ ਵਿੱਚ ਤਰਤਾਲੀ ਸੇਵਾਵਾਂ ਨਾਲ ਇਹ ਸੇਵਾ ਸ਼ੁਰੂ ਕੀਤੀ ਸੀ। ਪਿਛਲੇ ਮਹੀਨੇ ਸਰ ਅਸੀਂ ਇਸ ਵਿੱਚ ਉਨੱਤੀ ਡਿਪਾਰਟਮੈਂਟਲ ਸਰ ਉਨੱਤੀ ਡਿਪਾਰਟਮੈਂਟ ਦੁਆਰਾ ਦਿੱਤੀਆਂ ਜਾ ਰਹੀਆਂ ਚਾਰ ਸੌ ਛੇ ਸੇਵਾਵਾਂ ਨੂੰ ਵੀ ਜਿਹੜਾ ਇਹ ਸਰਵਿਸ ਦੇ ਅੰਦਰ ਕਵਰ ਕਰ ਦਿੱਤਾ ਹੈ ਸਰ। ਅਸੀਂ ਆਉਣ ਵਾਲੇ ਸਾਲਾਂ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਪਹੁੰਚ ਦਾ ਵਿਸਤਾਰ ਕਰਦੇ ਹੋਏ ਹੋਰ ਵੀ ਸੇਵਾਵਾਂ ਨੂੰ ਕਵਰ ਕਰਨ ਜਾਰੀ ਰੱਖਾਂਗੇ ਸਰ। ਇਸ ਸਕੀਮ ਦੇ ਅੰਦਰ ਭਾਵੇਂ ਇਹ ਸਕੀਮ ਪਹਿਲਾਂ ਹੀ ਬਹੁਤ ਮਸ਼ਹੂਰ ਹੈ, ਪਰ ਸਾਨੂੰ ਫੀਡਬੈਕ ਮਿਲਿਆ ਹੈ ਕਿ ਸੇਵਾ ਸਹਾਇਕਾਂ ਵਜੋਂ ਜੋ ਸੇਵਾ ਸਹਾਇਕ ਵਜੋਂ ਨਾਗਰਿਕ ਦੇ ਦਰਵਾਜ਼ੇ ਤੇ ਕੋਈ ਵੀ ਸੇਵਾ ਮੁਹੱਈਆ ਕਰਵਾਉਣ ਵਾਸਤੇ ਲਈ ਜਾਂਦੀ ਜਿਹੜੀ ਫੀਸ ਲਈ ਜਾਂਦੀ ਸਰ, ਇੱਕ ਸੌ ਵੀਹ ਰੁਪਏ ਫੀਸ ਦੇਣਾ ਲੋਕਾਂ ਲਈ ਥੋੜਾ ਮੁਸ਼ਕਲ ਲੱਗ ਰਿਹਾ ਸੀ ਸਰ। ਸਪੀਕਰ ਸਾਹਿਬ, ਸਾਡਾ ਪੱਕਾ ਵਿਸ਼ਵਾਸ ਹੈ ਕਿ ਸਰਕਾਰੀ ਸੇਵਾਵਾਂ ਦੀ ਡੋਰ ਸਟੈਪ ਡਿਲੀਵਰੀ ਵਿੱਚ ਕੋਈ ਵਿਸ਼ੇਸ਼ ਸਹੂਲਤ ਨਹੀਂ ਹੈ। ਇਸ ਲਈ ਇਹ ਹਰ ਇੱਕ ਦਾ ਹੱਕ ਹੈ ਸਰ, ਇਹ ਹਰ ਇੱਕ ਦਾ ਰਾਈਟ ਹੈ। ਕਿਸੇ ਨੂੰ ਵੀ ਸਹੂਲਤ ਅਤੇ ਸਮਰੱਥਾ ਵਿੱਚੋਂ ਕਿਸੇ ਇੱਕ ਦੀ ਚੋਣ ਕਰਨ ਵਿੱਚ ਨੌਬਤ ਨਹੀਂ ਆਉਣੀ ਚਾਹੀਦੀ। ਇਸੇ ਲਈ ਇਸ ਸਾਲ ਤੋਂ ਅਸੀਂ ਡੋਰ ਸਟੈਪ ਡਿਲੀਵਰੀ ਪ੍ਰਾਪਤ ਕਰਨ ਲਈ ਲਾਗ ਦੀ ਜਿਹੜੀ ਲਾਗਤ ਆ ਇੱਕ ਸੌ ਵੀਹ ਰੁਪਏ ਤੋਂ ਘਟਾ ਕੇ ਸਿਰਫ ਪੰਜਾਹ ਰੁਪਏ ਕਰ ਰਹੇ ਹਾਂ ਸਰ। ਇੱਕ ਸੌ ਵੀਹ ਤੋਂ ਘਟਾ ਕੇ ਜਿਹੜੇ ਪੈਸੇ ਲੱਗਦੇ ਸੀ ਉਹ ਪੰਜਾਹ ਰੁਪਏ ਕਰ ਰਹੇ ਹਾਂ ਸਰ। ਜਿਹੜੀ ਬਾਕੀ ਬਚਦੇ ਸੱਤਰ ਰੁਪਏ ਨੇ ਉਹ ਬੈਨੀਫਿਸ ਦੇ ਬੈਨੀਫਿਸ਼ਰੀ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਅਦਾ ਕਰੇਗੀ ਸਰ।